ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ mandeep Singh dumewal। ਅੱਜ ਲੈ ਕੇ ਆਇਆ ਮੈਂ ਤੁਹਾਡੇ ਲਈ ਇੱਕ ਹੋਰ ਵੀਡੀਓ। ਤੇ ਇੱਧਰ ਸ਼੍ਰੀ ਅਨੰਦਪੁਰ ਸਾਹਿਬ ਹੈ ਤੇ ਇੱਧਰ ਗੜ੍ਹਸ਼ੰਕਰ ਜਲੰਧਰ ਅੰਮ੍ਰਿਤਸਰ। ਇੱਥੋਂ ਅਨੰਦਪੁਰ ਸਾਹਿਬ ਤਕਰੀਬਨ ਤਿੰਨ ਚਾਰ ਸੌ ਮੀਟਰ ਹੈ ਜੀ। ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਰੋਡ ਹੈ ਇਹ। ਤੇ ਇਸ ਰੋਡ 'ਤੇ ਗੁਰੂ ਘਰ ਜਿਹੜਾ ਹੈਗਾ, ਇਹਦੇ ਮੈਂ ਤੁਹਾਨੂੰ ਦਰਸ਼ਨ ਕਰਾਣੇ ਆ। ਗੁਰਦੁਆਰਾ ਕਿਲ੍ਹਾ ਹੋਲਗੜ੍ਹ ਸਾਹਿਬ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੇ ਲਾਗੇ ਪੰਜ ਕਿਲ੍ਹੇ ਬਣਵਾਏ, ਉਹਨਾਂ ਦੇ ਵਿੱਚੋਂ ਇੱਕ ਕਿਲ੍ਹਾ ਹੈ ਗੁਰਦੁਆਰਾ ਕਿਲ੍ਹਾ ਹੋਲਗੜ੍ਹ ਸਾਹਿਬ। ਜਦੋਂ ਵੀ ਤੁਸੀਂ ਹੁਣ ਹੋਲੇ ਮਹੱਲੇ 'ਤੇ ਆਉਣਾ, ਅਤੇ ਲੋਕੇਸ਼ਨ ਮੈਂ ਤੁਹਾਨੂੰ ਦੱਸ ਦਿੱਤੀ, ਇਹ ਅਗੰਮਪੁਰ ਪੈਂਦਾ ਹੈ, ਪਿੰਡ ਹੋਲਗੜ੍ਹ ਹੈ, ਇੱਥੇ ਵੀ ਲਾਗੇ ਹੀ ਹੈ ਦੋ, ਅਗੰਮਪੁਰਾ ਪੈਂਦਾ, ਹੋਲਗੜ੍ਹ ਸਾਹਿਬ ਨਾਲ ਹੀ ਹੈ। ਤੁਸੀਂ ਇੱਥੇ ਰੁਕ ਕੇ ਇਹਦੇ ਦਰਸ਼ਨ ਕਰਨੇ ਆ ਅਤੇ ਨਾਲੇ ਤੁਹਾਨੂੰ ਮੈਂ ਇਤਿਹਾਸ ਦੱਸ ਦੇਣਾ। ਗੁਰਦੁਆਰਾ ਕਿਲ੍ਹਾ ਹੋਲਗੜ੍ਹ ਸਾਹਿਬ, ਕਿਲ੍ਹਾ ਹੋਲਗੜ੍ਹ ਸਾਹਿਬ, ਇਸ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਜੀ ਹੋਲੇ ਮਹੱਲੇ ਸਮੇਂ ਦੀਵਾਨ ਲਗਾਉਂਦੇ ਸਨ। ਭਾਈ ਨੰਦ ਲਾਲ ਜੀ ਗੁਰੂ ਜੀ ਨੂੰ ਇੱਥੇ ਆ ਕੇ ਹੀ ਮਿਲੇ ਸੀ। ਅਤੇ ਪੰਜਾਂ ਕਿਲ੍ਹਿਆਂ ਦੇ ਵਿੱਚੋਂ ਇੱਕ ਕਿਲ੍ਹਾ ਇਹ ਹੈ ਜੀ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਇਹ ਨਗਰੀ ਵਸਾਈ, ਹਿਮਾਚਲ ਦੇ ਦੀਪ ਚੰਦ ਦੀ ਰਾਣੀ ਚੰਪਾ ਤੋਂ ਇਹ ਜ਼ਮੀਨ ਖਰੀਦੀ ਤੀ ਅਨੰਦਪੁਰ ਸਾਹਿਬ ਦੀ, ਅਤੇ ਇਹਦਾ ਨਾਂ ਆਪਣੀ ਮਾਤਾ ਜੀ ਦੇ ਨਾਂ 'ਤੇ ਰੱਖਿਆ ਸੀ ਚੱਕ ਨਾਨਕੀ। ਪਹਿਲਾਂ ਇਹਦਾ ਨਾਂ ਮਾਖੋਵਾਲ ਹੋਇਆ ਕਰਦਾ ਸੀ ਅਨੰਦਪੁਰ ਸਾਹਿਬ ਦੀ ਧਰਤੀ ਦਾ। ਮਾਖੋਵਾਲ ਤੋਂ ਬਾਅਦ ਫਿਰ ਇਸ ਸਥਾਨ ਦਾ ਨਾਂ ਪੈ ਗਿਆ ਸ਼੍ਰੀ ਅਨੰਦਪੁਰ ਸਾਹਿਬ। ਅਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੇ ਵਿੱਚ ਪੰਜ ਕਿਲ੍ਹੇ ਬਣਵਾਏ, ਜਿਹੜੇ ਪੰਜੇ ਦਿਸ਼ਾਵਾਂ ਵਿੱਚ ਹੈਗੇ ਸੀ। ਪੰਜੇ ਕਿਲ੍ਹੇ ਅਲੱਗ ਅਲੱਗ। ਇਹਨਾਂ ਦਾ ਇਹੀ ਮਕਸਦ ਹੁੰਦਾ ਸੀ ਵੀ ਜਿਹੜੇ ਬਾਹਰੀ ਹਮਲੇ ਹੁੰਦੇ ਤੇ ਨਾ, ਉਹਨੂੰ ਰੋਕਣ ਲਈ ਇਹਨਾਂ ਕਿਲ੍ਹਿਆਂ ਦੇ ਵਿੱਚ ਫੌਜ ਬਿਠਾਈ ਜਾਂਦੀ ਸੀ, ਤਾਂ ਜੋ ਕਿ ਬਾਹਰੀ ਹਮਲਾ ਨਾ ਹੋਵੇ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਿਹੜੇ ਆਲੇ ਦੁਆਲੇ ਪੰਜ ਕਿਲ੍ਹੇ ਆ, ਉਹਨਾਂ ਦੇ ਵਿੱਚੋਂ ਇੱਕ ਇਹ ਕਿਲ੍ਹਾ ਹੈ। ਕਰੋ ਜੀ ਦਰਸ਼ਨ ਤੁਸੀਂ, ਨਾਲੇ ਵੀਡੀਓ ਆਪ ਦੇਖਣੀ ਅਤੇ ਨਾਲੇ ਸੰਗਤਾਂ ਨੂੰ ਦਿਖਾਣੀ, ਵੱਧ ਤੋਂ ਵੱਧ ਸ਼ੇਅਰ ਕਰਨੀ, ਤਾਂ ਜੋ ਕਿ ਜਿੰਨੀ ਵੀ ਸੰਗਤ ਹੋਲੇ ਮਹੱਲੇ 'ਤੇ ਆਵੇ, ਇਸ ਅਸਥਾਨ 'ਤੇ ਜ਼ਰੂਰ ਮੱਥਾ ਟੇਕ ਕੇ ਜਾਵੇ। ਭਾਈ ਨੰਦ ਲਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇੱਥੇ ਮਿਲੇ ਸੀ। ਭਾਈ ਨੰਦ ਲਾਲ ਜੀ ਕੌਣ ਸੀ? ਭਾਈ ਨੰਦ ਲਾਲ ਜੀ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਇੱਕ ਵੱਡੇ ਕਵੀ ਤੇ। ਜਦੋਂ ਕਹਿੰਦੇ ਉੱਥੇ ਉਹਨਾਂ ਨੇ ਆਪਣਾ ਕਵੀ ਦਰਬਾਰ ਹੋਇਆ ਅਤੇ ਬੜੇ ਡੂੰਘੇ ਵਿਚਾਰ ਅਰਥ ਕੀਤੇ ਭਾਈ ਨੰਦ ਲਾਲ ਜੀ ਨੇ। ਔਰੰਗਜ਼ੇਬ ਕਹਿੰਦਾ ਸੀ ਬਈ ਵੀ ਗੱਲਾਂ ਦੋ ਐ, ਵੀ ਜਾਂ ਤਾਂ ਇਹਨੂੰ ਮੁਸਲਮਾਨ ਧਰਮ ਅਪਣਾਉਣਾ ਪੈਣਾ ਜਾਂ ਫਿਰ ਇਸ ਜਹਾਨ ਤੋਂ ਫਿਰ ਜਾਣਾ ਪੈਣਾ। ਉਸ ਤੋਂ ਬਾਅਦ ਜਿਹੜਾ ਔਰੰਗਜ਼ੇਬ ਦਾ ਪੁੱਤਰ ਸੀ ਬਹਾਦਰ ਸ਼ਾਹ, ਜਦੋਂ ਇਹ ਗੱਲ ਬਹਾਦਰ ਸ਼ਾਹ ਨੇ ਭਾਈ ਨੰਦ ਲਾਲ ਜੀ ਨੂੰ ਦੱਸੀ ਤੇ ਭਾਈ ਨੰਦ ਲਾਲ ਜੀ ਨੂੰ ਕਿਹਾ ਵੀ ਹੁਣ ਤੁਸੀਂ ਇੱਥੋਂ ਚੱਲ ਜਾਓ। ਫਿਰ ਉੱਥੋਂ ਜਦੋਂ ਫਿਰ ਭਾਈ ਨੰਦ ਲਾਲ ਜੀ ਆਏ ਤੇ ਇੱਥੇ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਆਏ ਤੇ ਮਹਾਰਾਜ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਮਿਲੇ। ਇੱਥੇ ਮੇਲ ਮਿਲਾਪ ਹੋਇਆ ਤੇ ਇਸ ਸਥਾਨ 'ਤੇ। ਜਦੋਂ ਵੀ ਹੁਣ ਆਪ ਜੀ ਨੇ ਆਉਣਾ ਤੇ ਇੱਥੇ ਜ਼ਰੂਰ ਹੋਲੇ ਮਹੱਲੇ 'ਤੇ ਮੱਥਾ ਟੇਕਣ ਆਉਣਾ ਆਪ ਜੀ ਨੇ। ਤੇ ਬਾਕੀ ਵੀ ਤੁਹਾਨੂੰ ਮੈਂ ਪੰਜੇ ਕਿਲ੍ਹਿਆਂ ਦੇ ਦਰਸ਼ਨ ਕਰਵਾਵਾਂਗਾ। ਅੱਜ ਤੁਹਾਨੂੰ ਪਹਿਲੇ ਕਿਲ੍ਹੇ ਦੇ ਦਰਸ਼ਨ ਕਰਵਾਏ ਆ ਤੇ ਬਾਕੀ ਤੁਹਾਨੂੰ ਮੈਂ ਇਸੇ ਤਰ੍ਹਾਂ ਕਰਵਾਉਂਦਾ ਰਹਾਂਗਾ। ਲੋਕੇਸ਼ਨ ਤੁਹਾਨੂੰ ਮੈਂ ਦੇ ਦਿੱਤੀ ਆ ਬਈ ਜਿਹੜੀ ਸੰਗਤ ਗੜ੍ਹਸ਼ੰਕਰ ਤੋਂ ਹੋ ਕੇ ਆਣੀ, ਜਾਣੀ ਜਲੰਧਰ ਤੋਂ ਆਣੀ, ਗੜ੍ਹਸ਼ੰਕਰ ਤੋਂ ਆਣੀ, ਅੰਮ੍ਰਿਤਸਰ ਸਾਹਿਬ ਤੋਂ ਆਣੀ, ਇੱਧਰ ਹੈਗਾ ਜੀ। ਬਾਹਰ ਰੋਡ ਦੇ ਉੱਤੇ ਹੈ, ਇੱਥੋਂ ਕਿਲ ਚਾਰ ਸੌ ਪੰਜ ਸੌ ਮੀਟਰ ਹੈਗਾ ਸ਼੍ਰੀ ਕੇਸਗੜ੍ਹ ਸਾਹਿਬ। ਆਪ ਜੀ ਨੇ ਜ਼ਰੂਰ ਇੱਥੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਮੈਂ ਤੁਹਾਡਾ ਆਪਣਾ mandeep Singh dumewal ਫੇਰ ਤੁਹਾਨੂੰ ਲੈ ਕੇ ਇੱਕ ਵੀਡੀਓ ਆਵਾਂਗਾ। ਅੱਜ ਆਪ ਜੀ ਨੂੰ ਪਹਿਲੇ ਕਿਲ੍ਹੇ ਦੇ ਦਰਸ਼ਨ ਕਰਾਏ ਤੇ ਅਗਲੀਆਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੰਜੇ ਕਿਲ੍ਹਿਆਂ ਦੇ ਦਰਸ਼ਨ ਕਰਾਵਾਂਗਾ ਤੇ ਅਲੱਗ-ਅਲੱਗ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਵਾਂਗਾ। ਤੇ ਆਪ ਜੀ ਨੇ ਜ਼ਰੂਰ ਇੱਥੇ ਰੁਕ ਕੇ ਜਾਣਾ ਤੇ ਜ਼ਰੂਰ ਇਸ ਕਿਲ੍ਹੇ ਦੇ ਵਿੱਚ ਮੱਥਾ ਟੇਕ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।